ਨਹੀਂ, ਦੇਖੋ ਜੀ, ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ। ਜੋ ਯੂਨੀਵਰਸਿਟੀ ਆ, ਉਹ ਸਾਡੇ ਬੱਚਿਆਂ ਦੀ, ਮਤਲਬ ਤਿੰਨ ਤਿੰਨ ਪੀੜ੍ਹੀਆਂ, ਚਾਰ ਚਾਰ ਪੀੜ੍ਹੀਆਂ ਇੱਥੋਂ ਪੜ੍ਹ ਕੇ ਗਈਆਂ ਹੋਈਆਂ ਏ, ਪੜ੍ਹ ਰਹੇ ਆ। ਤੇ ਅਸੀਂ ਤਾਂ ਉਦੋਂ ਹੀ, ਕਿਉਂਕਿ ਕਈ ਗੱਲਾਂ ਪਤਾ ਕੀ ਨੇ, ਪੰਜਾਬ ਦੇ ਵਿੱਚ ਇਮੋਸ਼ਨਲ ਨੇ। ਜਦੋਂ ਇਮੋਸ਼ਨਸ ਆ ਜਾਂਦੇ ਆ, ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ, ਚਾਹੇ ਸੁਧਾਰ ਨੇ ਉਹਦੇ। ਹੁਣ ਐ ਤਾਂ 35 ਬੰਦੇ ਸਿੰਡੀਕੇਟ ਜਿਹੜੀ ਸੀ, ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਅਸੀਂ ਉਹ ਬਣਵਾਉਂਦੇ ਸੀਗੇ, ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨੋਮੀਨੇਟ ਕਰਦੇ ਸੀ। ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ, 29 ਉਹਨਾਂ ਦੇ ਵੀ ਘਟ ਗਏ ਸੀ। ਪਰ ਕਈ ਗੱਲਾਂ ਐਸੀਆਂ ਜਦੋਂ ਹੋਰ ਬਹੁਤ ਸੁਧਾਰ ਸੀ। 1 ਰੁਪਈਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ, ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ। ਉੱਥੇ ਨਵੇਂ ਕੋਰਸਿਸ ਪੰਜਾਬ ਦੇ ਕਾਲਜਿਸ ਨੂੰ ਨਹੀਂ ਜਾ ਰਹੇ, ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਸ ਨਹੀਂ ਲੱਗ ਪਾ ਰਹੇ, ਆਪਸ ਵਿੱਚ ਲੜੀ ਭਿੜੀ ਜਾਂਦੇ ਆ 90 91 ਬੰਦੇ। ਪਰ ਸਭ ਗੱਲਾਂ ਪਰੇ, ਜਦੋਂ ਇਮੋਸ਼ਨਸ ਆ ਗਏ, ਬੱਚੇ ਇਨਵੋਲਵ ਹੋ ਗਏ, ਉਹਨਾਂ ਤੋਂ ਉੱਤੇ ਕੁਛ ਨਹੀਂ। ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ ਇੱਕ ਦੋ ਦਿਨ ਤਾਂ ਲੱਗ ਗਏ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ, ਸਾਰੇ ਉੱਧਰ ਗਏ ਸੀ, ਮੈਂ ਵੀ ਤਰਨ ਤਾਰਨ ਸੀ, ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ। ਇਹ ਇਮੋਸ਼ਨਸ ਜਦੋਂ ਆ ਗਏ, ਇੱਕ ਮਿੰਟ 'ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ, ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ। ਹੁਣ ਸਿਰਫ ਇੰਨੀ ਗੱਲ ਆ, ਹੁਣ ਵੀਸੀ ਨੇ ਲਿਖ ਕੇ ਭੇਜਤੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦਿਓ, ਹੁਣ ਡੇਟ ਅਨਾਉਂਸ ਕਰ ਦਾਂਗੇ, ਬਸ ਗੱਲ ਖਤਮ। ਪਰ ਮੇਰੀ ਬੇਨਤੀ ਆ ਯਾਰ, ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ 'ਚ ਹਾਂ, ਅਸੀਂ ਹਾਲਾਤ ਨੂੰ ਸੰਭਾਲਣਾ ਏ। ਪਰ ਤੁਸੀਂ ਬੱਚੇ ਹੋ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ, ਉੱਥੇ ਲੋਕ ਤਾਂ ਦੇਖੋ, ਫਿਰ ਕਹਿੰਦੇ ਆ ਜੀ ਇਹ ਸਾਨੂੰ ਕਹਿੰਦੇ ਆ ਸਟੱਫ ਆ ਗਿਆ। ਕੈਸੇ ਲੋਕ ਆਏ ਹੋਏ ਸੀ, ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਨਾਲ? ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ? ਜਿੱਥੇ ਵੀ ਚਾਹੇ ਕੋਈ ਆਪਣਾ ਬੁੱਢੇ ਗੰਦੇ ਨਾਲੇ ਦਾ ਮਸਲਾ ਆ ਜੇ, ਉੱਥੇ ਵੀ ਇਹ ਨੇ। ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜੇ, ਉੱਥੇ ਵੀ ਇਹ ਪਹੁੰਚ ਜਾਂਦੇ ਆ। ਮੈਨੂੰ ਦੱਸੋ ਤਾਂ ਸਹੀ ਨਾ, ਇਹ ਕੀ ਚਾਹੁੰਦੇ ਕੀ ਨੇ? ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ। ਪੰਜਾਬ ਦੇਸ਼ ਦਾ ਏ, ਦੇਸ਼ ਪੰਜਾਬ ਦਾ ਏ। ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ, ਉਹ ਬੜੀਆਂ ਮਾੜੀਆਂ ਨੇ। ਯਾਰ, ਪੋਜ਼ਿਟਿਵ ਗੱਲ ਕਰੋ ਨਾ। ਇਹ ਕਿਉਂ ਪੱਟ ਪੱਟ ਦਾਂਗੇ, ਚੱਕ ਦਾਂਗੇ, ਉਡਾ ਦਾਂਗੇ, ਇਹ ਕੀ ਆ? ਆਪਾਂ ਪੜ੍ਹੇ ਲਿਖੇ ਬੰਦੇ ਆ, ਯੂਨੀਵਰਸਿਟੀ ਏਡੀ ਵੱਡੀ ਆ। ਮੈਂ ਤਾਂ ਕਹਿੰਦਾ ਵੀ ਜਦੋਂ ਸਾਡੇ ਨਾਲ ਸਾਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ, ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ।
ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ। ਆਪ ਮੇਰੇ ਨਾਲ ਕਈ ਉਦੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ, ਉਹ ਕਹਿੰਦੇ ਜੀ ਸਾਡੇ ਵੱਸ ਤਾਂ ਕੁਝ ਰਿਹਾ ਹੀ ਨਹੀਂ, ਸਾਡੀ ਤਾਂ ਇੱਕ ਸਟੇਜ ਸੀ, ਥਾਂ ਥਾਂ ਤੇ ਸਟੇਜਾਂ ਲਾ ਲੀਆਂ ਆ ਕੇ, ਆਪ ਹੀ ਨਾਲ ਮਾਈਕ ਲਿਆਏ, ਆਪ ਹੀ ਸਪੀਕਰ ਲਿਆਏ, ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਨੇ। ਕੋਈ ਘੋੜੇ ਭਜਾਈ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਕੋਈ ਖੱਚਰਾਂ ਲਈ ਫਿਰਦਾ। ਇਹ ਕੋਈ ਹਾਲ ਆ ਯਾਰ? ਇਹ ਕੋਈ ਆਪਾਂ ਕੀ ਚਾਹੁੰਦੇ ਕੀ ਆ? ਇਸ ਕਰਕੇ ਅਸੀਂ ਬੈਠੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ, ਇਲੈਕਸ਼ਨ ਹੋਏਗੀ, ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ, ਡੈਮੋਕ੍ਰੈਟਿਕ ਤਰੀਕਾ ਹੈ, ਉਹ ਬਿਲਕੁਲ ਐਲਾਨਿਆ ਜਾਊਗਾ। ਇਹ ਦੇਖੋ, ਗੱਲ ਇਹ ਆ ਵੀ ਸਭ ਤੋਂ ਨੇੜੇ ਜੇ ਕੋਈ ਬੀਜੇਪੀ ਦੇ ਸੀ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਮੈਂ ਤਾਂ 2009 ਤੋਂ ਉੱਥੇ ਦੇਖਦਾ ਹੀ ਸੀ ਵੀ ਕਿੰਨਾ ਮਾਣ ਤੇ ਕਿੰਨਾ ਸਤਿਕਾਰ ਇੱਕ ਦੂਜੇ ਦਾ ਸੀ। ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ। ਹੁਣ ਗੱਲ ਜਦੋਂ ਲੋੜ ਪੈ ਗਈ, ਜਦੋਂ ਕਿਸਾਨ ਬਿੱਲ ਆ ਗਏ, ਦੋ ਸਭ ਤੋਂ ਸੀਗੇ ਕਿਸਾਨ ਪਾਰਟੀਆਂ, ਦੋਨੋਂ ਜਗ੍ਹਾ ਹੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਆ, ਉਹ ਅੱਜ ਚਲੋ ਹੋਰਾਂ 'ਚ ਵੀ ਹੋਣ ਲੱਗੀ, ਪਰ ਪੰਜਾਬ ਤੇ ਹਰਿਆਣਾ, ਇੱਧਰ ਚੌਟਾਲਾ ਸਾਹਿਬ ਦਾ ਪੋਤਾ ਮਿਨਿਸਟਰ ਸੀ, ਉਧਰ ਬਾਦਲ ਸਾਹਿਬ ਦੀ ਨੂੰਹ ਕੈਬਨਿਟ 'ਚ ਮੰਤਰੀ ਸੀ। ਦੋਨਾਂ ਨੇ ਗੁੰਮਰਾਹ ਕਰਕੇ ਜਦੋਂ ਬਿੱਲ ਆਏ, ਕੋਈ ਨਹੀਂ ਕਿਸੇ ਨੂੰ ਦੱਸਿਆ। ਉਹਨਾਂ ਨੇ ਪੁੱਛੀ ਕਿ ਵੀ ਉੱਤੇ ਗੱਲ, ਥੱਲੇ ਗੱਲ ਕਰ ਲਈ, ਯੂਨੀਅਨ ਨਾਲ ਕਰ ਲਈ? ਨਹੀਂ। ਕਹਿੰਦੇ ਜੀ ਹਾਂ, ਬਿਲਕੁਲ ਠੀਕ ਆ। ਜਦੋਂ ਬਿੱਲ ਆ ਗਏ, ਛੱਡ ਕੇ ਭੱਜ ਗਏ, ਨਾ ਫਿਰ ਪਿੱਛੇ ਜਾਣ ਜੋਗੇ ਨਾ ਅੱਗੇ ਜਾ ਕੇ, ਉਹਦਾ ਵਿਰੋਧ ਕਰਨ ਲੱਗ ਗਏ ਵੀ ਆਹ ਬਿੱਲ ਵਾਪਸ ਲਓ ਜੀ, ਜਾਂ ਬਿੱਲ ਠੀਕ ਨਹੀਂ ਲਿਆਉਣਾ। ਉੱਥੇ ਗੱਲ ਨਹੀਂ ਕੀਤੀ। ਇਸ ਗੱਲ ਦਾ ਬੀਜੇਪੀ ਬਹੁਤ ਭਾਰੀ, ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਖਰਾਬ ਕੀਤਾ, ਉਹ ਤੁਹਾਡੇ ਮੂਹਰੇ ਆ। ਉਦੋਂ ਬਾਅਦ ਜਦੋਂ 22 ਦੀ ਇਲੈਕਸ਼ਨ ਆ ਗਈ, ਜਦੋਂ 22 ਚ ਇਸ ਇੰਨੀ ਅੱਗ ਸੀ, ਉਦੋਂ ਬੀਜੇਪੀ 117 ਸੀਟਾਂ ਤੇ ਲੜ ਲਈ। ਹੁਣ ਪਾਰਲੀਮੈਂਟ ਜਿਹੜੀ ਆਈ 24 ਚ, ਜਿਹਦੇ ਚ ਅਸੀਂ ਲੜੇ ਆ, ਉਹ ਇਕੱਲੇ ਲੜ ਲਈ। ਤੇ ਹੁਣ ਦੱਸੋ ਮੈਨੂੰ, 27 ਚ ਲੜਨ ਕਿਉਂ ਨਹੀਂ ਲੜਾਂਗੇ? ਦੋ ਜਦੋਂ ਵਿਧਾਨ ਸਭਾ ਵੀ ਲੜ ਲਈ, ਪਾਰਲੀਮੈਂਟ ਵੀ ਇਕੱਲੀ ਲੜ ਲਈ, ਤੇ ਅਗਲੀ ਕਿਉਂ ਨਹੀਂ ਲੜਾਂਗੇ? ਸਾਡੇ ਰੋਜ਼ ਪੈਰ ਜਿਹੜੇ ਆ ਉਹ ਮਜ਼ਬੂਤ ਹੋ ਰਹੇ ਆ। ਅਸੀਂ ਆ ਤਰਨ ਤਾਰਨ ਵੋਟ ਦੀ ਗੱਲ ਨਹੀਂ, ਅਸੀਂ ਹਰ ਪਿੰਡ 'ਚ ਜਾ ਕੇ ਸਾਡਾ ਬੂਥ ਲੱਗਿਆ, ਹਰ ਪਿੰਡ 'ਚ ਸਾਨੂੰ ਲੋਕਾਂ ਨੇ ਕਿਹਾ ਵੀ 27 'ਚ ਤੁਹਾਨੂੰ ਪਾਵਾਂਗੇ ਜੀ, 27 'ਚ।
ਸੁਨੀਲ ਜਾਖੜ ਤੋਂ ਅਕਾਲੀ ਬੀਜੇਪੀ ਅਲਾਇੰਸ ਹੋਣਾ ਚਾਹੀਦਾ।
ਨਹੀਂ, ਉਹ 'ਚ ਜਾਖੜ ਸਾਹਿਬ ਨੇ ਤਾਂ 24 ਚ ਵੀ, ਆ ਜਿਹੜੀ ਪਾਰਲੀਮੈਂਟ ਸੀ, ਉਹ ਚ ਵੀ ਬੜਾ ਉਹਨਾਂ ਦਾ ਇਹ ਵਿਊ ਸੀ, ਪਰ ਆਪਣਾ ਇੱਕ ਨਿੱਜੀ ਵਿਊ ਹੋਣਾ ਉਹ ਅਲੱਗ ਗੱਲ ਆ। ਹੁਣ ਜਿਵੇਂ ਕੈਪਟਨ ਸਾਹਿਬ ਵੀ ਨੇ ਪਹਿਲਾਂ ਕਿਹਾ ਸੀ, ਪਰ ਹੁਣ ਜਦੋਂ ਕੈਪਟਨ ਸਾਹਿਬ ਆ ਨਿਕਲੇ ਨੇ 3 ਦਿਨ, ਉਹਨਾਂ ਦੀ ਇੰਟਰਵਿਊਜ਼ ਹੋਈਆਂ, ਉਹਨਾਂ ਨੇ ਕਿਹਾ ਵੀ ਇਹ ਕੰਮ ਹਾਈ ਕਮਾਂਡ ਦਾ, ਹਜੇ ਦੂਰ ਆ, ਉਹਨਾਂ ਨੇ ਦੇਖਣਾ ਹੈ। ਇਸ ਕਰਕੇ ਮੈਨੂੰ ਜਿੰਨਾ ਕੁ ਦੇਖੋ, ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਜਿਹੜੇ ਅਕਾਲੀ ਦਲ ਦੇ ਨਾਲ ਭਾਈਵਾਲ ਰਹੇ ਆ ਬੀਜੇਪੀ ਦੇ, ਬਹੁਤ ਲੋਕ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਮੰਤਰੀ ਰਹੇ, ਉਰੇ ਵੀ ਰਹੇ, ਉੱਥੇ ਵੀ ਰਹੇ। ਉਹ ਇੱਕ ਕੰਫਰਟ ਆ ਜਿਹੜਾ ਉਹ ਇੱਕ ਕੰਫਰਟ ਹੈਗਾ ਏ ਉਹਨਾਂ ਦਾ। ਪਰ ਮੈਨੂੰ ਇਹ ਦੱਸੋ, ਮੈਂ ਇੱਕ ਗੱਲ, ਜੇ ਬੀਜੇਪੀ 20 ਸੂਬਿਆਂ ਤੋਂ ਉੱਤੇ ਬੀਜੇਪੀ ਦੀ ਅੱਜ ਸਰਕਾਰ ਆ, 20 ਸੂਬਿਆਂ 'ਚ ਸਰਕਾਰ ਆ, 14 ਨੂੰ ਬਿਹਾਰ 'ਚ ਵੀ ਬਣ ਜੂ ਦੁਬਾਰਾ। ਤੀਜੀ ਵਾਰ ਮੋਦੀ ਜੀ ਬੀਜੇਪੀ ਦੀ ਐਨਡੀਏ ਦੀ ਸਰਕਾਰ ਦੇਸ਼ 'ਚ ਆ। ਬਈ ਸਾਨੂੰ ਜੇ ਬੀਜੇਪੀ ਦੀ ਕੱਲੀ ਸਰਕਾਰ ਨਹੀਂ ਬਣਦੀ ਪੰਜਾਬ 'ਚ, ਤੇ ਸਾਨੂੰ ਕੀ ਅਸੀਂ ਅਕਾਲੀਆਂ ਨੂੰ ਬਣਾ ਕੇ ਆਪਣੀ ਬਦਨਾਮੀ ਕਰਾਉਣੀ ਆ ਵੀ ਇਹ ਬੇਅਦਬੀ ਕਰਨ, ਇਹ ਬਣ ਕੇ ਚਿੱਟਾ ਵੇਚਣ? ਅਸੀਂ ਉਹ ਗੱਲ ਬੀਜੇਪੀ ਦੇ, ਅਸੀਂ ਆਪਣੇ ਇਹਨਾਂ ਨੂੰ ਬਣਾਉਣ ਖਾਤਰ ਅਸੀਂ ਇਹ ਸਾਰੀ ਮਿਹਨਤ ਕਰ ਰਹੇ ਹਾਂ। ਮੇਰੇ ਵਰਗੇ ਮੰਤਰੀ ਬਣਾਏ ਨੇ, ਅੱਜ ਮੈਂ ਏਡੇ ਏਡੇ ਪ੍ਰੋਜੈਕਟ ਲੈ ਕੇ ਆ ਰਿਹਾ, ਵੀ ਇਹ ਝੋਲੀ ਚ ਅਕਾਲੀ ਦਲ ਦੇ ਪਾਈਏ ਅਸੀਂ? ਬਿਲਕੁਲ ਨਹੀਂ।
तेजस्वी यादव का कहना है कि सरकार हमारी बनेगी। What's your reaction on that?
ਦੇਖੋ, ਇਹ ਗੱਲ ਤੁਹਾਡੀ ਠੀਕ ਆ, ਜੋ ਸਾਡਾ ਵੀ ਫੀਡਬੈਕ ਆ, ਮੇਰੇ ਵੀ ਲੋਕ ਬਿਹਾਰ 'ਚ ਸਾਥੀ ਬੜੇ ਕੰਮ ਕਰ ਰਹੇ ਆ। ਇੱਕ ਮੇਰਾ ਆਪਦਾ ਸਹਿਯੋਗੀ ਆ ਜਿਹੜਾ, ਉਹ ਵੀ ਬਿਹਾਰ ਤੋਂ ਆ, ਜੋ ਉਹਨਾਂ ਦਾ ਵੀ ਫੀਡਬੈਕ ਆ, ਕਿਉਂਕਿ ਜਿਹੜਾ ਰਾਹੁਲ ਗਾਂਧੀ ਕਰਕੇ ਤੇਜਸਵੀ ਦੀ ਜਿਹੜੀ ਗੱਲ ਸੀਗੀ, ਜਦੋਂ ਰਾਹੁਲ ਗਾਂਧੀ ਨੇ ਵੋਟ ਚੋਰੀ ਵਾਲੀ ਯਾਤਰਾ ਕੀਤੀ, ਉਦੋਂ ਬਾਅਦ ਬੜਾ ਬੁਰਾ ਹਾਲ ਹੋ ਗਿਆ, ਕਿਉਂਕਿ ਬੀਜੇਪੀ ਦਾ ਜਿਹੜਾ ਮੁੱਖ ਸਟਾਰ ਕੰਪੇਨਰ ਆ, ਬੀਜੇਪੀ ਦਾ ਜਿਹੜਾ ਸਟਾਰ ਕੰਪੇਨਰ ਆ, ਉਹ ਰਾਹੁਲ ਗਾਂਧੀ ਆ। ਜਿੱਥੇ ਅਸੀਂ ਸਟਾਰ ਕੰਪੇਨਰ ਨੂੰ ਭੇਜ ਦਿੰਨੇ ਆ, ਉੱਥੇ ਬੀਜੇਪੀ ਦੀ 100% ਜਿੱਤ ਯਕੀਨੀ ਆ। ਉਹਨੇ ਤਾਂ ਇੰਨੀ ਮਿਹਨਤ ਕਰਕੇ ਯਾਤਰਾ ਕੀਤੀ ਆ, ਉੱਥੇ ਤਾਂ ਸੀਟਾਂ ਦੀ ਸਾਨੂੰ ਕਮੀ ਨਹੀਂ ਰਹਿਣੀ ਕੋਈ।